ਜੀਰਕਪੁਰ।
ਮੈਂ ਜੀ ਨਹੀਂ, ਜੀਰਕਪੁਰ ਵਾਲਾ ਹੀ ਹਾਲ ਹੈ ਜਦ ਜੀਰਕਪੁਰ ਦੇ ਵਿੱਚ ਜਿੰਨੀਆਂ ਬਣ ਗਈਆਂ ਨੇ ਗੁੜਗਾਵਾਂ, ਗੁੜ ਜੀਰਕਪੁਰ।
ਅੱਛਾ।
ਮਲਟੀ ਸਟੋਰੀਆਂ ਇਦਾਂ ਉੱਥੇ ਬਣੀਆਂ, ਉਹੀ ਸਿਸਟਮ ਇੱਥੇ ਆ।
ਔਰ ਗੁੜਗਾਵਾਂ ਵੀ ਤੇ ਨਾ ਕਾਫੀ ਤਰੱਕੀ ਤੇ ਹੈ।
ਆ ਵੀ ਇੱਧਰ ਪਾਸੇ ਵੇਖੋ, ਇੱਧਰ ਵੀ ਇਹੀ ਚੀਜ਼।
ਹਾਂ, ਗੁੜਗਾਵੇਂ ਦੇ ਬੰਦੇ ਬੜੇ ਤਰੱਕੀ ਤੇ, ਸਾਡੇ ਵੀ ਉੱਥੇ ਹੈਗੇ ਰਿਸ਼ਤੇਦਾਰ, ਤਰੱਕੀ ਵਾਹਵਾ ਕਰ ਗਏ ਆ, ਪਰ ਇਹ ਪੂਰੀ ਤਰੱਕੀ ਉਹਨਾਂ ਦੀ ਕਰਾਉਣ ਵਾਲੀ ਆ। ਮਤਲਬ ਕੰਮ ਧੰਦੇ ਉਹਨਾਂ ਦੇ ਵਾਹਵਾ ਕੱਢਣ ਵਾਲੇ, ਮਿਹਨਤ ਬੜੀ ਕਰਦੇ ਬੰਦੇ। ਰਿਸ਼ਤੇਦਾਰ ਬੜਾ ਉਹਨਾਂ ਦਾ ਕੰਮ।
ਗਿਆਰਾਂ।
ਜਾ ਰਹੇ ਹਾਂ ਜੀ ਆਪਾਂ ਇੱਥੇ ਸਭ ਤੋਂ ਪਹਿਲਾਂ ਦੋ ਹਜ਼ਾਰ ਬਾਰਾਂ ਦੇ ਵਿੱਚ, ਤੇਰਾਂ ਸਾਲ ਪਹਿਲਾਂ, ਗਵਾਲੀਅਰ ਤੋਂ ਅੱਗੇ ਚਾਲੀ ਕਿਲੋਮੀਟਰ ਡਬਰਾ, ਜਿੱਥੇ ਇਹਨਾਂ ਦਾ ਫਾਰਮ ਹਾਊਸ ਹੈ ਸਰਦਾਰ ਸਾਹਿਬ ਉਹਨਾਂ ਦਾ, ਉੱਥੇ ਜਾ ਰਹੇ ਹਾਂ ਜੀ। ਵੈਸੇ ਤੇ ਹੁਣ ਇਹਨਾਂ ਦੀਆਂ ਰਿਹਾਇਸ਼ਾਂ ਤੇ ਚਲੋ ਇੱਥੇ ਗਵਾਲੀਅਰ ਦੇ ਵਿੱਚ ਨੇ ਫਲੈਟ ਵਗੈਰਾ, ਔਰ ਫਾਰਮ ਤੇ ਚੱਲਦੇ ਹਾਂ, ਉਹਨਾਂ ਦੇ ਯਾਦਾਂ ਪੁਰਾਣੀਆਂ ਤੇਰਾਂ ਸਾਲ ਪਹਿਲਾਂ ਦੀਆਂ ਤਾਜ਼ੀਆਂ ਕਰਕੇ ਆਵਾਂਗੇ, ਵੇਖ ਕੇ ਆਵਾਂਗੇ ਉੱਥੇ ਕੀ ਕੀ ਹਿਸਾਬ ਕਿਤਾਬ, ਕਿਵੇਂ ਕਿਵੇਂ ਆ। ਗੁਰਦੁਆਰਾ ਸਾਹਿਬਾਨ ਵੀ ਇਹਨਾਂ ਨੇ ਆਪਣਾ ਹੀ ਇੱਥੇ ਬਣਾਇਆ ਹੋਇਆ ਵਾ, ਬਹੁਤ ਵੱਡਾ ਗੁਰਦੁਆਰਾ ਵਾ। ਉਹ ਮੈਨੂੰ ਯਾਦ ਤਾਂ ਵਾ ਕਿਉਂਕਿ ਮੱਥਾ ਟਿਕਾਉਂਦੇ ਰਹੇ ਸੀ ਉੱਥੇ, ਮੁੰਡੇ ਦਾ ਟਿਕਾ ਕੇ ਜੱਜ ਚੜਾਈ ਇਹਨਾਂ ਦੇ ਭਾਂਜਿਆਂ ਦੀ। ਪਹੁੰਚ ਕੇ ਕਰਦੇ ਹਾਂ ਜੀ ਗੱਲ ਫਿਰ ਉੱਥੇ ਫਾਰਮ ਹਾਊਸ ਤੇ। ਇਹ ਕੀ ਚੀਜ਼ ਹੈ?
ਇਹ ਜੈ ਗੁਰਦੇਵ ਦਾ ਮੰਦਿਰ ਹੈ, ਮਥੁਰਾ ਵੀ ਇਹਨਾਂ ਦਾ ਬੜਾ ਤਗੜਾ ਮੰਦਿਰ ਹੈ ਉੱਥੇ।
ਅੱਛਾ, ਮੰਦਰ ਹੈ, ਮੰਦਰ।
ਹਾਂਜੀ ਹਾਂਜੀ।
ਅੱਛਾ। ਗੱਡੀ ਜਾਂਦੀ ਹੋਈ ਛਲਾਂਗਾਂ ਮਾਰਦੀ। ਕੀ ਆਖਿਆ ਜੀ?
ਆਹ ਰੋਡ ਇੱਥੋਂ ਇੰਦੌਰ ਬੰਬੇ ਨੂੰ ਚਲੇ ਜਾਂਦਾ, ਅੱਗੇ ਆ ਕੇ ਕੱਟ ਹੋਣਾ ਜਿੱਥੋਂ।
ਅੱਛਾ।
ਸਿੱਧਾ ਰੋਡ ਹੈ ਨਾਗਪੁਰ, ਹੈਦਰਾਬਾਦ।
ਇੰਦੌਰ ਤੇ ਬੰਬਾ,
ਆ ਇੰਦੌਰ ਬੰਬੇ।
ਹੈਦਰਾਬਾਦ।
ਆਹ ਸਿੱਧਾ ਰੋਡ ਨਾਗਪੁਰ ਹੈਦਰਾਬਾਦ, ਬੈਂਗਲੌਰ ਵਗੈਰਾ।
ਅੱਛਾ। ਠੀਕ ਠੀਕ ਠੀਕ।
ਆ ਹੁਣ ਇੱਥੋਂ ਆ ਗਿਆ ਇਹ, ਇੱਥੋਂ ਆਪਣਾ ਗੁਣਾ ਸਿਪਰੀ ਹੋ ਗਏ, ਇੰਦੌਰ ਤੇ ਫਿਰ ਬੰਬੇ, ਨਾਸਿਕ।
ਅੱਛਾ। ਠੀਕ ਠੀਕ ਠੀਕ। ਬੰਬੇ ਤੋਂ ਕਿੰਨਾ ਹੋਏਗਾ ਗਵਾਲੀਅਰ ਤੋਂ?
ਬੰਬੇ ਇੱਥੋਂ ਹੈਗਾ ਜੀ ਬਾਰਾਂ ਸੌ ਕਿਲੋਮੀਟਰ, ਗਿਆਰਾਂ ਸੌ ਅੱਸੀ ਕਿਲੋਮੀਟਰ ਹੈ।
ਬੰਬੇ ਫਿਰ ਕੁਛ ਵੀ ਨਹੀਂ ਦੂਰ ਰਹਿ ਗਏ, ਆਪਾਂ ਆ ਗਏ ਲਾਗੇ ਬੰਬੇ ਦੇ ਫਿਰ।
ਹਾਂਜੀ।
ਆਪਾਂ ਬੰਬੇ ਨੇ ਕੀ ਜਾਣਾ ਨੇ, ਬੰਬੇ ਵਾਲੇ ਆਪਾਂ ਇੱਥੇ ਸ਼ਾਇਦ ਸੱਦ ਲੈਣੇ ਆ। ਸਿੱਧੂ ਆਂਦਾ ਨਾ ਤੇਰੇ ਬੰਬੇ ਬੰਬੇ ਵਾਲੇ ਨਹੀਂ ਇੱਥੇ ਆਦੇ ਮੂਸੇ ਪਿੰਡ ਆ ਗਏ ਬੰਬੇ ਵਾਲੇ।
ਪੰਜ ਪੰਜ ਸੌ ਕਿਲੋਮੀਟਰ ਹੈ ਇੰਦੌਰ। ਹਾਂਜੀ।
ਮੈਂ ਨਾ ਉਦੋਂ ਅਸੀਂ ਸੋਚਣਾ ਨਿੱਕੇ ਹੁੰਦੇ ਸਾਡੇ ਲਈ ਦਿੱਲੀ ਬੜੀ ਦੂਰ ਸੀ ਤੇ ਦਿੱਲੀ ਆਏ ਐਂ ਲੱਗਦਾ ਹੁੰਦਾ ਵੀ ਦਿੱਲੀ ਕਿੱਥੇ ਕਰਾਂ ਹੋਇਆ ਇਹਨੇ ਮੁੜ ਕੇ ਦੁਬਾਰਾ ਕਿੱਥੇ ਜਾਏ ਨਾ।
ਕਹਾਵਤ ਵੀ ਹੈ ਨਾ ਵੀ ਦਿੱਲੀ ਦੂਰ ਹੈ।
ਆ ਤੇ ਅਸੀਂ ਸੋਚਣਾ ਦੁਬਾਰਾ ਕਿੱਥੇ ਹੁਣ ਦਿੱਲੀ ਇੱਕ ਵਾਰ ਹੋਏ ਬਸ, ਮੁੜ ਕੇ ਜ਼ਿੰਦਗੀ ਕਿੱਥੇ ਹੋਣਾ। ਹੁਣ ਦਿੱਲੀ ਤੇ ਐਂ ਲੱਗਦੀ ਜਿਵੇਂ ਦਿੱਲੀ ਐਵੇਂ ਲੰਘ ਜਾਂਦੇ ਅਸੀਂ ਤੇ ਹਾਸੇ ਭਾਣੇ ਜਿਹੇ। ਹੁਣ ਤੇ ਅਸੀਂ ਮੱਧ ਪ੍ਰਦੇਸ਼ 'ਚ ਜਦੋਂ ਆ ਗਏ ਦੋ ਚਾਰ ਵਾਰ ਤੇ ਸਾਨੂੰ ਦਿੱਲੀ ਬੜੀ ਪਿੱਛੇ ਲੱਗਦੀ ਹੁਣ ਆ ਹੈਂ।
ਤੇ ਦਿੱਲੀ ਤੇ ਉਵੇਂ ਸਿੰਘ ਆਂਦੇ ਨਾ ਵੀ ਦਿੱਲੀ ਤੇ ਬਿੱਲੀ, ਦਿੱਲੀ ਮਾਰ, ਬਿੱਲੀ ਮਾਰ ਲਈ।
ਆ, ਦਿੱਲੀ ਮਾਰ ਲਈ, ਬਿੱਲੀ ਮਾਰ ਲਈ, ਸਾਨੂੰ ਉਹ ਗੱਲ ਸਹੀ ਜੇ ਸਿੰਘਾਂ ਦੇ ਹੱਥ ਦਿੱਲੀ ਮਾਰ ਲਈ ਤੇ ਬਿੱਲੀ ਮਾਰ ਲਈ ਇੱਕ ਬਰਾਬਰ ਆ ਜਾਵੇ ਸਾਨੂੰ।
ਆਹ,
ਆ ਦਿੱਲੀ ਟੱਪਣੀ ਆ ਜਾਵੇ ਸਾਨੂੰ, ਆ ਦਿੱਲੀ ਟੱਪਣੀ ਨਿੱਕੀ ਜਿਹੀ ਲੱਗਣ ਡਈ ਹੈ। ਹੁਣ ਆ ਜਦੋਂ ਆ ਗਏ ਦੋ ਚਾਰ ਵਾਰ ਹੁਣ ਤੇ ਆਗਰੇ ਦੇ ਪੇਠੇ ਖਾ ਲਏ, ਤੇ ਮਥੁਰਾ ਦੇ ਪੇੜੇ ਖਾ ਲਏ ਆ, ਤੇ ਗਵਾਲੀਅਰ ਹਰਗੋਬਿੰਦ ਸਾਹਿਬ ਦਾ ਕਿਲ੍ਹਾ ਵੇਖ ਲਿਆ, ਤੇ ਡਬਰੇ ਸਾਡੇ ਫਾਰਮ ਹਾਊਸ ਵੇਖ ਲਏ ਆ।
ਮਥੁਰਾ ਦੇ ਪੇੜੇ।
ਆ ਤੁਹਾਡਾ ਸਟਾਰਟ ਤੇ ਕੰਬਾਈਨਾਂ ਦਾ ਬੜਾ ਜਦੋਂ ਮੈਂ ਪਹਿਲੀ ਵਾਰ ਆਇਆ ਦੋ ਹਜ਼ਾਰ ਬਾਰਾਂ ਚ ਨਾ।
ਹਾਂਜੀ, ਬਾਹਰ ਜਾਣ ਵਾਲਾ ਕੰਬਾਈਨਾਂ ਦੇ ਪਿੱਛੇ ਜਾਣਾ ਪੈਂਦਾ।
ਆ ਮੁੰਡੇ ਬੰਡੇ ਇੱਥੇ ਸਾਰੇ ਇੱਥੇ ਹੋਟਲਾਂ ਤੇ ਸੈੱਟ ਹੋ ਗਏ,
ਮੁੰਡੇ ਆਪਣੇ ਹੁਣ ਹੋਟਲ ਤੇ ਸੈੱਟ ਹੋ ਗਏ ਆ, ਫਿਰ ਉਹ ਬਾਹਰ ਜਾ ਕੇ ਕੋਈ ਰਾਜੀ ਨਹੀਂ।
ਗੁੱਡੀਆਂ ਬੇਟੀਆਂ ਬਾਹਰ, ਤੇ ਉਹ ਵੀ ਸਾਰੇ ਹੁਣ ਪ੍ਰਾਹੁਣੇ ਗਾੜੀ ਬਾਹਰ ਤੇ ਹੀ ਤੱਕ ਹੋ ਗਏ ਸੈੱਟ।
ਹਾਂਜੀ,
ਤੇ ਫਿਰ ਤਾਂ ਫਿਰ ਉਹ ਥੋੜਾ ਜਿਹਾ ਕੰਬਾਈਨਾਂ ਵਾਲਾ, ਹਾਂ ਖੇਤਾਂ ਵਾਲਾ ਹਰ ਮੁੰਡਿਆਂ ਲਈ ਅੱਜ ਕੱਲ੍ਹ ਨਵਾਂ ਮਾਡਰਨ ਮੁੰਡੇ ਇਹਦੇ ਹੋਟਲਾਂ ਹਟਲਾਂ ਦੇ ਤੇ ਇਹ ਗੱਡੀਆਂ ਦੀਆਂ ਗੱਲਾਂ ਕਰਦੇ।
ਹਾਂ ਹਾਂ ਸਹੀ ਗੱਲ। ਕੰਬਾਈਨਾਂ ਦਾ ਤੇ ਹੁਣ ਪਿੱਛੇ ਸੌਣਾ ਪੈਂਦਾ ਖੇਤਾਂ 'ਚ।
ਕੱਲ੍ਹ ਮੈਂ ਨਾਲ ਗੱਲ ਗੱਡੀ ਡਿਫੈਂਡਰ ਦੀਆਂ ਗੱਲਾਂ ਹੋਣਗੀਆਂ ਤੁਹਾਡੇ ਫਾਰਮ ਹਾਊਸ ਤੇ ਹੋਟਲ ਦੇ ਉੱਤੇ। ਤੇ ਮੁੰਡੇ ਮਾਡਲਿੰਗ ਨਵੀਆਂ ਚੀਜ਼ਾਂ ਵੇਂਹਦੇ ਆ, ਖੇਤੀਬਾੜੀ ਵਾਲੇ ਤੋਂ ਥੋੜਾ ਦੂਰ ਹੀ ਆ, ਪਰਹੇਜ਼ ਹੀ ਆ ਥੋੜਾ ਜਿਹਾ।
ਖੇਤੀ ਤੇ ਜਾਂਦੇ ਆ ਸਵਾਦ ਵਾਸਤੇ ਟਰੈਕਟਰ ਚਲਾਉਣ, ਜਦੋਂ ਰੀਲ ਪਾਉਣ ਲਈ ਤੋਂ ਜੀ ਕਰਦਾ ਉਦੋਂ ਜਾਂਦੇ ਟਰੈਕਟਰ ਚਲਾਉਣ ਤੇ ਉੱਦਾਂ ਉਹਦਾ ਕੋਈ ਕੰਮ ਹੋਵੇ
ਹਾਂ, ਰੀਲ ਰੂਲ ਪਾਉਣ ਲਈ ਜਾਂਦੇ ਹੋਣੇ ਆ। ਠੀਕ ਠੀਕ ਆ। ਸਰਦਾਰ ਸਾਹਿਬ ਦੇ ਵੀ ਬੱਚੇ ਜਾਂਦੇ ਹੈਗੇ ਆ ਖੇਤੀਬਾੜੀ ਕਰਨ, ਬਸ ਰੀਲਾਂ ਰੂਲਾਂ ਨਾਲ ਟਰੈਕਟਰ ਟਰੂਕਟਰ ਚਲਾਉਂਦੇ ਹੁੰਦੇ ਆ ਲੈ
ਤੇ ਸ਼ੌਕੀਆ ਜਾਂਦੇ ਆ, ਉਹ ਨਹੀਂ ਗਾ ਚਲੋ।
ਵੀ ਕੰਮ ਨੂੰ ਨਹੀਂ ਵੀ ਮਨ ਨਹੀਂ ਹੈਗਾ ਵੀ ਅੱਜ ਦੋ ਕਿੱਲੇ ਪੈਲੀ।
ਨਹੀਂ ਨਹੀਂ ਨਹੀਂ, ਕੰਮ ਤੇ ਚਲੋ ਸੀਰੀ ਰੱਖੇ ਆ, ਹੁਣ ਨੌਕਰੀ ਕਰਦੇ ਆ ਕੰਮ ਸਾਰੇ।
ਅੱਛਾ ਅੱਛਾ,
ਬਾਕੀ ਇਹ ਆ ਵੀ ਉਹ ਟਰੈਕਟਰ ਟਰੂਕਟਰ।
ਚਲੋ ਫੇਰ ਹੀ ਭਾਵੇਂ ਸੀਰੀ ਕਿੰਨੇ, ਪਰ ਜੇ ਬੰਦਾ ਆਪ ਖੜ ਜੇ ਵਿੱਚ ਤੇ ਫੇਰ ਹੀ ਗੱਲ ਬਣਦੀ ਆ।
ਹਾਂ, ਨਹੀਂ ਨਹੀਂ, ਉਹ ਗੱਲ ਸਹੀ, ਉਹ ਤੇ ਆਪ ਹੱਥੀਂ ਮਿਹਨਤ ਕੀਤੀ ਗੱਲ ਬਣਦੀ।
ਹਾਂਜੀ ਹਾਂਜੀ।
ਹੁਣ ਸਾਡੇ ਕੋਲ ਵੀ ਨਹੀਂ ਹੁੰਦਾ, ਪਹਿਲਾਂ ਆਪ ਕਰੀਦਾ ਸੀ, ਸਾਰਾ ਸਾਰਾ ਦਿਨ ਟਰੈਕਟਰ ਚਲਾਈਦਾ, ਪਰ ਹੁਣ ਨਹੀਂ ਬਸ,
ਨਹੀਂ ਤੁਸੀਂ ਖੁਦ ਉਦੋਂ ਦੱਸਿਆ ਸੀ ਪਿਛਲੀ ਵਾਰੀ ਕਿੰਨਾ ਟਰੈਕਟਰ ਚਲਾਉਂਦੇ ਹੁੰਦੇ ਰਹੇ ਜੇ, ਬੜਾ ਬੜਾ ਰਾਤ ਰਾਤ ਦਿਨ ਦਿਨ ਚਲਾਉਂਦੇ ਰਹੇ ਟਰੈਕਟਰ।
ਹੁਣ ਨਹੀਂ ਸੁੱਤਰ ਆਉਂਦਾ।
ਫਿਰ ਉਹ ਹੋਣਾ ਟਾਈਮ ਟਾਈਮ ਨਾਲ ਆ ਨਾ ਕੋਈ ਵੀ ਕੰਮ।
ਹਾਂਜੀ ਹਾਂਜੀ, ਨਾਲੇ ਬੰਦਾ ਫਿਰ ਉਹ ਸੁੱਖ ਦਾ ਹੋ ਜਾਂਦਾ ਨਾ, ਜਿੱਦਾਂ ਸੁੱਖ ਮਿਲਣ ਲੱਗ ਪੈਂਦਾ ਫਿਰ ਉਹ
ਬਸ ਬਸ ਜਿਵੇਂ ਆਦੀ।
ਇਹ ਬੋਲਦਾ ਨਾਲ
ਠੀਕ ਠੀਕ ਹੈ।
ਸਾਰਾ ਸਾਰਾ ਦਿਨ ਵਿਚਾਰਿਆਂ ਲੱਗੇ ਰਹਿਣਾ। ਪਰ ਹੁਣ ਤੇ ਟਰੈਕਟਰ ਦਾ ਬੜਾ ਸੁੱਖ ਹੀ ਸਾਡੇ ਟਾਈਮ ਤੇ ਤੇ ਅਸੀਂ ਤੇ ਟਰੈਕਟਰ ਚਲਾਏ, ਹੁਣ ਮੁੰਡੇ ਟਰੈਕਟਰ ਚਲਾ ਕੇ ਵੀ ਰਾਜੀ ਨਹੀਂ, ਉਹ ਵੀ ਸ਼ੌਂਕੀਆ ਹੀ ਰੀਲ ਪਾਉਣ ਵਾਸਤੇ ਜਾਂਦੇ ਬਸ।
ਹਾਂ, ਉਹ ਹੀ ਰੀਲ ਪਾਉਣ ਵਾਸਤੇ। ਹਾਂਜੀ, ਠੀਕ ਠੀਕ।
ਤੇ ਇੱਥੇ ਤੁਸੀਂ ਆਏ ਕਦੋਂ ਦੀ ਗਵਾਲੀਅਰ? ਮਤਲਬ ਕਿ ਪਹਿਲਾਂ ਚੰਡੀਗੜ੍ਹ ਤੋਂ ਅਹ, ਸੀ ਨਾ ਤੁਸੀਂ ਆਂਦੇ, ਗਵਾਲੀਅਰ ਇੱਥੇ ਕਿਹੜੇ ਸੰਨ ਚ ਅੰਦਾਜ਼ਾ ਹੈਗਾ ਜੀ ਕੋਈ?
ਨਹੀਂ, ਅਸੀਂ ਇੱਥੇ ਆਏ ਆ ਸਨ ਆਪਣਾ ਤਿਹੱਤਰ ਦੇ ਵਿੱਚ,
ਉੱਨੀ ਸੌ ਤਿਹੱਤਰ ਦੇ ਵਿੱਚ ਆਏ ਤੁਸੀਂ, ਤੇ ਤੁਹਾਡਾ ਤੇ ਬਰਥ ਪਝੱਤਰ ਦਾ, ਮਤਲਬ ਤੁਸੀਂ ਇੱਥੇ ਆ ਕੇ ਜੰਮੇ ਹੋ?
ਤਿਹੱਤਰ ਦੇ ਵਿੱਚ ਆਏ ਆ ਸਾਡੇ ਪਝੱਤਰ। ਹਾਂਜੀ, ਮੈਂ ਇੱਥੇ ਆ ਕੇ ਜੰਮਿਆ।
ਅੱਛਾ, ਤਿਹੱਤਰ ਚ।
ਪਰ ਸਾ- ਸਾਡੇ ਪਿਤਾ ਜੀ ਪਹਿਲਾਂ ਯੂਪੀ ਚਲੇ ਗਏ ਸੀ।
ਅੱਛਾ, ਉਹ ਯੂਪੀ ਦੇ ਇੱਥੇ ਜਦੋਂ ਆ ਗਏ ਆ ਤੇ ਇਹਨਾਂ ਨੇ ਇੱਥੇ ਕੀ ਜ਼ਮੀਨ ਇਹਨਾਂ ਦੀ ਕੋਈ ਜੱਦੀ ਸੀ ਜਾਂ ਕੋਈ ਕਿੱਦਾਂ ਸੀ ਜਾਂ?
ਨਹੀਂ ਨਹੀਂ ਨਹੀਂ, ਇਹਨਾਂ ਦੇ ਇੱਥੇ ਪਿੱਛੇ ਪਿੰਡ ਜ਼ਿਲ੍ਹਾ ਪੈਂਦਾ, ਗੁੱਤ ਸੀ
ਹਾਂ, ਕਿਹੜਾ ਜ਼ਿਲ੍ਹਾ?
ਪਿੰਡ ਪਿੰਡ ਹਾਂਜੀ, ਡਾਕੂ ਮਸ਼ਹੂਰ ਹੁੰਦੇ, ਚੰਬਲ ਦੇ ਡਾਕੂ ਜਿਹੜੇ ਮਸ਼ਹੂਰ ਹੁੰਦੇ ਨਾ ਪਿੰਡ,
ਪਿੰਡ। ਅੱਛਾ, ਆ ਚੰਬਲ ਦੇ ਢਾ- ਡਾਕੂ ਦੇ ਅਸੀਂ ਆਮ ਫਿਲਮਾਂ 'ਚ ਵੇਖਦੇ ਹੁੰਦੇ ਆ। ਤੇ
ਉਹ ਪਿੰਡ ਦਾ ਤੇ ਮੋਰੈਨੇ ਦਾ ਏਰੀਆ ਪੈਂਦਾ, ਧੌਲਪੁਰ ਮੁਰੈਨਾ ਪਿੰਡ ਇਹ। ਇਹ ਮਤਲਬ
ਆ ਜਿਹੜੇ ਤੁਸੀਂ ਨਾਂ ਲੈਣ ਡਏ ਨਾ, ਇਹ ਅਸੀਂ ਉਦੋਂ ਨਿੱਕੇ ਹੁੰਦੇ ਫਿਲਮਾਂ 'ਚ ਸੁਣਦੇ ਹੁੰਦੇ ਆ, ਚੰਬਲ ਘਾਟੀ ਦੇ ਡਾਕੂ।
ਇਹ ਉਹਦਾ ਦਰਿਆ ਪੈਂਦਾ, ਦਰਿਆ ਦੇ ਕੰਢੇ ਨਾ ਭਰਕੇ ਭੁਰਕੇ ਜੇ ਉੱਚੇ ਨੀਵੇਂ ਪਹਾੜ ਜੇ ਬਣੇ ਆ, ਜਿੱਦਾਂ ਆਪਣੇ ਪੰਜਾਬ ਰੋਪੜ ਲਾਗੇ ਬਣੇ ਰੂਪਨਗਰ, ਉਹਨਾਂ ਦੇ ਮਤਲਬ ਉੱਚੇ ਉੱਚੇ ਪਹਾੜ ਜੇ।
ਅੱਛਾ
ਇੱਥੇ ਫਿਰ ਡਾਕੂ ਸਮੱਸਿਆ ਬੜੀ ਹੁੰਦੀ, ਬਾਗੀ ਬਾਗੀ ਆਂਦੇ ਇੱਥੋਂ ਦੇ ਲੋਕ ਉਹਨਾਂ ਨੂੰ।
ਅੱਛਾ, ਇਹ ਸੱਚੀ ਉਹ ਜਿਹੜੇ ਡਾਕੂ ਘੋੜੀਆਂ ਦੇ ਆਪਾਂ ਫਿਲਮਾਂ ਵੇਖਦੇ ਹੁੰਦੇ ਸੀ ਇਸ ਤਰ੍ਹਾਂ?
ਹਾਂਜੀ ਹਾਂਜੀ, ਹੁੰਦੇ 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 ਗਰੋਹ ਹੁੰਦੇ ਇੱਥੇ, ਮੋਹਰ ਸਿੰਘ, ਪਾਨ ਸਿੰਘ, ਤੋਮਰ ਆ, ਫਲਾਨੀ ਫਿਲਮਾਂ ਵੀ ਬਣ ਗਈਆਂ ਉਹਨਾਂ ਦੇ ਤਾਂ।
ਆ ਤੇ
ਫੂਲਨ ਦੇਵੀ ਬੈਂਡਿਟ ਕੁਈਨ ਬਣੀ ਆ, ਉਹ ਵੀ ਇੱਧਰ ਹੀ ਆਪਣੇ ਤੋਂ ਤਾਂ ਨੂੰ ਯੂਪੀ ਦਾ ਏਰੀਆ ਪੈਂਦਾ ਉੱਧਰ।
ਇੱਕ ਬੈਂਡਿਟ ਕੁਈਨ ਮੈਂ ਨਿੱਕੇ ਹੁੰਦੇ ਫਿਲਮ ਵੇਖੀ, ਉਹ ਉਹ ਜਿਹੜੀ ਹਾਂ ਫੂਲਣ ਦੇਵੀ ਦੀ, ਉਹ ਵੀ ਇੱਥੋਂ ਦੀ ਹੋਈ ਆ
ਹਾਂ, ਫੂਲਨ ਦੇਵੀ, ਫੂਲਨ ਦੇਵੀ ਡਾਕੂ ਫੂਲਨ ਦੇਵੀ ਦੇ ਬਣੇ। ਨਹੀਂ, ਉਹ ਯੂਪੀ ਦੀ ਪੈਂਦੀ ਸੀ, ਪਰ ਉਹ ਹੈ ਇਹਨਾਂ ਏਰੀਆ ਦੇ ਵਿੱਚ ਹੀ ਚੱਲਿਆ ਉਹਦਾ ਕੰਮ।
ਯੂਪੀ ਦੀ। ਆ ਵੀ ਡਾਕੂਆਂ ਵਾਲਾ ਹੀ ਕੰਮ ਹੈ ਸਾਰਾ ਦੇ
ਮਤਲਬ ਗਰੋਹ ਜਿਹੜਾ ਉਹਨਾਂ ਦਾ ਇੱਧਰ ਹੀ ਰਹਿੰਦੇ ਜੰਗਲਾਂ ਦੇ ਵਿੱਚ।
ਆ। ਤੇ ਇੱਕ ਯਾਰ ਤੋਮਰ ਤੁਸੀਂ ਕਿਹਾ ਸੀ ਹੁਣੇ, ਜਿਹੜੇ ਦੋ ਨਾਂ ਲਏ ਜੇ, ਇਹਨਾਂ ਦੀਆਂ ਫਿਲਮਾਂ ਵੇਖੀਆਂ ਮੈਂ, ਪਾਨ ਸਿੰਘ ਤੋਮਰ।
ਆ ਪਾਨ ਪਾਨ ਸਿੰਘ ਤੋਮਰ, ਆਪਣਾ ਡਾਕੂ ਮੋਹਰ ਸਿੰਘ ਗੁੱਜਰ, ਇਹ ਮਤਲਬ ਕਈ ਡਾਕੂ ਇੱਥੇ ਹੋਏ।
ਅੱਛਾ, ਤੇ ਡਾਕੂ ਇਹ ਆ,
ਹਾਂਜੀ,
ਡਾਕੂ ਮੋਹਨ ਸਿੰਘ ਗੁੱਜਰ। ਕਮਾਲ ਹੈ ਯਾਰ, ਆਹ ਜਿਹੜੀਆਂ ਫਿਲਮਾਂ ਆਪਾਂ ਨਿੱਕੇ ਹੁੰਦੇ ਵੇਂਦੇ, ਉਹ ਇੱਥੇ ਬੰਦੇ ਹੈਗੇ ਸੀ ਯਾਰ। ਹਮ।
ਬੜੇ ਬੜੇ ਗਰੋਹ ਹੁੰਦੇ ਇਹਨਾਂ ਦੇ, ਸੱਠ ਸੱਠ ਸੱਤਰ ਸੱਤਰ ਬੰਦਿਆਂ ਦੇ।
ਅੱਛਾ, ਸੱਠ ਸੱਠ ਪੰਦਰਾਂ ਸੱਤਰ ਸੱਤਰ ਬੰਦਿਆਂ ਦੇ ਗਰੋਹ ਹੋਣੇ।
ਹਾਂਜੀ, ਬਹੁਤ ਤਗੜੇ ਗਰੋਹ ਹੁੰਦੇ ਆ। ਪਕੜਾਂ ਦੇ ਮਤਲਬ ਨਾ ਹੁੰਦਾ ਵੀ ਇੱਥੋਂ ਦੇ ਲੋਕਲ ਭਾਸ਼ਾ 'ਚ ਉਹਨਾਂ ਦੇ ਪਕੜ ਕਰਨੀ, ਜਿੱਦਾਂ ਆਪਾਂ ਨੇ ਬੰਦਾ ਫੜ ਲਿਆ ਕੋਈ, ਫਿਰ ਉਹਦੇ ਵਿੱਚ ਫਰੌਤੀ ਲੈਂਦੇ, ਜਿੱਦਾਂ ਕੋਈ ਪੈਸੇ ਮੰਗਣੇ ਉਹ ਤੋਂ ਵੀ ਇੰਨੇ ਲੱਖ ਦੇ ਜਾਓ, ਛੁਡਾ ਕੇ ਲੈ ਜਾਓ।
ਅੱਛਾ ਅੱਛਾ
ਫੜਦੇ ਉਹਨਾਂ ਨੂੰ ਹੁੰਦੇ ਸੀ, ਜਾਂ ਜਿਹੜਾ ਕੋਈ ਮਾਲਦਾਰ ਸਾਮੀ ਸੀ ਜਿਹੜਾ ਗਰੀਬਾਂ ਨੂੰ ਲੁੱਟਦਾ ਸੀ, ਤੇ ਜਾਂ ਜਿਨ੍ਹਾਂ ਦਾ ਕੋਈ ਹੁੰਦਾ ਹੈ ਵੀ ਉਹਨਾਂ ਨੂੰ ਪਤਾ ਵੀ ਇਹ ਟੋਟ ਆ ਪੁਲਿਸ ਦਾ, ਵੀ ਇਹ ਸਾਡੇ ਮੁਖਬਰੀ ਕਰਦਾ, ਉਹ ਉਹ ਜਿਹੇ ਬੰਦਿਆਂ ਨੂੰ ਫੜਦੇ ਸੀ ਮਤਲਬ।
ਅੱਛਾ ਅੱਛਾ, ਮਤਲਬ ਚੰਗੇ ਡਾਕੂ ਵੀ ਹੈਗੇ ਸੀਗੇ।
ਚੰਗੇ ਚੰਗੇ ਡਾਕੂ ਹੁੰਦੇ ਹੀ ਚੰਗੇ ਸੀ ਤੇ ਉਹ
ਅੱਛਾ, ਚੰਗੇ ਡਾਕੂ ਹੀ ਉਹ। ਉਹ ਅੱਜ ਕੱਲ ਦਾ ਨਹੀਂ ਆ ਕਤੀੜ ਖਾਨਾ ਜਿਹੜਾ ਵਾਲੀ ਲੈ ਵਾਲੀ ਖੋ ਕੇ ਭੱਜ ਗਿਆ।
ਨਹੀਂ ਆ ਨਹੀਂ ਆ ਨਹੀਂ ਆ ਜਿਹੜਾ ਜਿਹੜੇ ਆਪਣੇ ਪੰਜਾਬ ਚੱਲ ਪਿਆ ਵੀ ਚੈਨ ਖਿੱਚ ਕੇ ਭੱਜ ਗਿਆ, ਵਾਲੀ ਖਿੱਚ ਕੇ ਭੱਜ ਗਿਆ, ਉਹ ਇਹ ਡਾਕੂ ਥੋੜੀ ਇਹ ਇਹ ਸਮੈਕੀ ਹੈ, ਇਹ ਡਾਕੂ ਥੋੜੀ ਹੈ।
ਆ ਅੱਛਾ ਅੱਛਾ, ਉਹ ਡਾਕੂ ਦੇ ਵੀ ਬਣੇ ਫਿਰਦੇ, ਡਾਕੂ ਹੋਰ ਹਿਸਾਬ ਦੇ ਛੇਤਰਾਂ ਵਾਲੇ ਡਾਕੂ ਆ ਤੇ। ਹੂੰ।
ਉਹ ਡਾਕੂ ਦੂਜੀ ਤਰੀਕੇ ਦੇ ਹੀ, ਉਹ ਡਾਕੂ ਦੇ ਆਪਣਾ ਉਹਦੇ ਕੁੜੀਆਂ ਦੇ ਵਿਆਹ ਕਰਦੇ ਹੁੰਦੇ, ਧੀਆਂ ਭੈਣਾਂ ਦਾ ਵਿਆਹ ਕਰਦੇ ਹੁੰਦੇ ਸੀ, ਮਤਲਬ ਵੀ ਗਰੀਬ ਹੁੰਦੇ ਤੇ ਉਹਦੀ ਸਹਾਇਤਾ ਕਰਦੇ ਸੀ, ਜਿਹੜਾ ਕੋਈ ਮਾਤੜ ਬੰਦਾ ਵੀ ਨਹੀਂ ਉਹਦੀ ਗੁਜ਼ਾਰਾ ਜਿਹਦਾ ਹੁੰਦਾ।
ਆ ਇੱਕ ਹੁਣ ਜਿਵੇਂ ਅੱਛਾ ਅੱਛਾ,
ਇਹੋ ਜਿਹਾ ਨਹੀਂ ਕੋਈ ਹੁੰਦਾ ਵੀ ਜਿੱਦਾਂ ਆਪਣੇ ਹੁਣ ਆਹ ਜਿਹੜੇ ਚੀਜ਼ਾਂ ਬਣੀਆਂ ਫਿਰਦੀਆਂ।
ਹੂੰ ਹੂੰ।
ਵੇਲੋ ਤੇ ਇਹ ਜੱਗਾ ਡਾਕੂ ਵੀ ਨਾਂ ਇਸੇ ਚੀਜ਼ 'ਚ ਮਸ਼ਹੂਰ ਹੋਇਆ ਸੀ ਕਿ ਵੀ ਜੱਗਾ ਡਾਕੂ ਤਕੜਿਆਂ ਨੂੰ ਲੁੱਟਦਾ ਸੀ ਤੇ ਗਰੀਬਾਂ ਨੂੰ ਵੰਡਦਾ ਸੀ।
ਹਾਂਜੀ ਹਾਂਜੀ, ਜੱਗਾ ਡਾਕੂ ਜਿਉਣਾ ਮੋੜ ਵੀ ਤੇ ਡਾਕੂ ਹੀ, ਉਹ ਵੀ ਉਹ ਵੀ ਇਹੋ ਕੰਮ ਕਰਦਾ ਹੁੰਦਾ।
ਜਿਉਣਾ ਮੋੜ ਵੀ ਡਾਕੂ, ਹਾਂ ਠੀਕ ਠੀਕ। ਵੇਲਾ ਅਸੀਂ ਅਸੀਂ ਫਿਲਮਾਂ ਨਾਟਕ ਦੂਜੀਆਂ ਹੀ ਸਮਝੀ ਗਏ, ਅਸਲ 'ਚ ਕਹਾਣੀਆਂ ਸੱਚੀਆਂ ਸੀ ਇਹ।
ਉਦੋਂ ਫਿਰ ਆਪਾਂ ਵੇਖਦੇ ਫਿਲਮਾਂ, ਉਦੋਂ ਆਪਾਂ ਇਹ ਸਮਝਦੇ ਵੀ ਇਹ ਇਹ ਡਾਕੇ ਮਾਰਨ ਵਾਲੇ ਬੰਦੇ ਆ।
ਆ ਆਪਾਂ ਨੂੰ ਪਤਾ ਹੀ ਨਹੀਂ ਇਹਦਾ ਹੁਣ ਤੇ। ਨਾਲੇ ਉਦੋਂ ਕਿਹੜਾ ਉਹ ਇੱਕ ਪਿੰਡ ਤੋਂ ਦੂਜੇ ਪਿੰਡ ਨਹੀਂ ਜਾਇਆ ਜਾਂਦਾ ਤੇ ਹੁਣ ਤੇ
ਹੌਲੀ ਹੌਲੀ ਸਮਝ ਆਉਂਦੀ ਹੈ ਬੰਦੇ ਨੂੰ ਵੀ ਨਹੀਂ, ਇਹ ਜਿਹੜੀ ਚੀਜ਼ਾਂ ਸੀ, ਇਹ ਕੀ ਕੀ ਨਹੀਂ ਹੈਗਾ।
ਬਿਲਕੁਲ ਬਿਲਕੁਲ। ਵਾਹ ਜੀ ਵਾਹ, ਨਵੀਆਂ ਨਵੀਆਂ ਗੱਲਾਂ ਮਿਲਦੀਆਂ ਨਾ, ਪਤਾ ਨਹੀਂ ਅੰਦਰ ਵੜ ਕੇ ਕੀ ਲੱਭ ਲਾਂਗੇ, ਬਾਹਰ ਨਿਕਲਾਂਗੇ ਤੇ ਕੁਝ ਬਣੂ। ਹੂੰ। ਮੈਦਾਨ ਚ ਆਏ, ਮੈਦਾਨ ਜਿੱਤੇ ਜਾਂਦੇ ਹੁੰਦੇ ਆ। ਇੱਕ ਬੰਦੇ ਆਖਦੇ ਅਸੀਂ ਮਰ ਜਾਣਾ, ਨਹੀਂ ਮਰਨਾ ਨਹੀਂ ਹੁੰਦਾ, ਜੰਗ ਜਿੱਤਣ ਲਈ ਜਿਉਣਾ ਪੈਂਦਾ। ਕੋਈ ਮੈਦਾਨ ਜਿਉਣਾ ਜਿੱਤਣਾ ਤੇ ਜਿਉਣਾ ਪੈਣਾ, ਉੱਥੇ ਮਰੇ ਲੜੇ ਵੱਖਰੀ ਗੱਲ ਹੈ। ਅੱਗੇ ਜ਼ਿੰਦਗੀ 'ਚ ਕੁਛ ਕਰਨਾ, ਕੁਛ ਨਿਕਲੋ ਬਾਹਰ, ਘਰਾਂ 'ਚੋਂ ਨਿਕਲੋ, ਕਮਰਿਆਂ 'ਚੋਂ ਨਿਕਲੋ, ਬਾਹਰ ਲੋਕਾਂ ਨੂੰ ਵੇਖੋ, ਚੰਗੇ ਲੋਕਾਂ ਨੂੰ ਮਿਲੋ। ਤੁਹਾਡੇ ਆਈਡੀਅਲ ਬੰਦੇ ਵਧੀਆ ਹੋਣੇ ਚਾਹੀਦੇ, ਤੁਹਾਨੂੰ ਦੱਸਣ ਵਾਲੇ, ਤੁਹਾਡੇ ਚੰਗਾ ਕਰਨ ਵਾਲੇ, ਉਹ ਲੱਭੋ ਬੰਦੇ। ਐਵੇਂ ਨਾ ਸਾਰਾ ਦਿਨ ਖੱਚਾਂ ਹੀ ਵੱਢੀ ਜਾਇਆ ਕਰੋ, ਆ ਜਾ ਉੱਥੇ ਬਈਏ ਬਹਿ ਜਾ, ਚਿੱਟਾ ਲਾ ਲਓ, ਸ਼ਰਾਬ ਪੀ ਲਓ, ਐਂ ਕਰ ਲਓ, ਉਹ ਕਰ ਲਓ, ਸਵੇਰ ਤੋਂ ਹੀ ਸਟੋਰੀਆਂ ਸ਼ੁਰੂ ਕਰ ਦਿੰਦੇ ਆ। ਠੀਕ ਹੈ, ਸਮੇਂ ਸਮੇਂ ਨਾਲ ਇੰਜੋਇਮੈਂਟ ਵੀ ਜ਼ਰੂਰੀ ਹੈ, ਪਰ ਤਰੀਕੇ ਤਰੀਕੇ ਨਾਲ। ਉੱਠੋ ਸਵੇਰੇ ਪਹਿਲਾਂ ਬਾਬਾ ਸਾਹਿਬ ਦੇ, ਮੈਂ ਆਂਦਾ ਨਹੀਂ ਹੁੰਦਾ ਵੀ ਉੱਠ ਕੇ ਪਹਿਲਾਂ ਗੰਢਾਂ ਭੰਨੀਏ ਆਪਾਂ, ਪ੍ਰਸ਼ਾਦਾ ਛਕੋ, ਦਰਸ਼ਨ ਕਰੋ, ਪਾਠ ਕਰੋ। ਆਹ ਹੁਣ ਸਾਡੇ ਸਰਦਾਰ ਸਾਹਿਬ ਨੇ ਸਵੇਰੇ ਚੰਗਾ ਲੰਮਾ ਪਾਠ ਕੀਤਾ, ਮੈਂ ਤੇ ਹੈਰਾਨ ਰਹਿ ਗਿਆ ਸਵੇਰੇ ਤੁਹਾਡੇ ਪਾਠ ਤੋਂ। ਤੇ ਮੈਂ ਮੈਂ ਸਰਦਾਰ ਸਾਹਿਬ ਨੇ ਖੁੱਲ੍ਹਾ ਪਾਠ ਹੀ ਰੱਖ ਲਿਆ ਜਾਪਦਾ ਤੇ ਉੱਠਣ ਨਹੀਂ ਡਏ।
ਹਾਂਜੀ,
ਤੇ ਮੈਂ ਜੋ ਫਿਰ ਕੋ ਲਾਸਟ ਤੇ ਉਹ ਪੜ੍ਹਦੇ ਦੇ ਦੋਹਰਾ, ਤੇ ਮੁੜ ਕੇ ਮੈਨੂੰ ਇਹ ਮੈਂ ਹੁਣ ਅਰਦਾਸ ਬਣਦੀ, ਅਰਦਾਸ ਪਤਾ ਨਹੀਂ ਨਾ ਕਰਨੀ ਕਿ ਨਹੀਂ, ਪਰ ਚੱਲ ਗਏ ਤੁਸੀਂ ਅਰਦਾਸ ਕਰਨੀ।
ਇਹਨਾਂ ਦੇ ਇਹ ਅਰਦਾਸ ਕਰ
ਅੱਛਾ, ਅਰਦਾਸ ਕਰਦੇ ਹੁੰਦੇ ਕਮਰੇ ਜਾ ਕੇ।
ਤੇ ਬਾਬਾ ਜੀ ਤੇ ਉਹ ਰੱਖੇ ਨਾ, ਉੱਥੇ ਹੀ ਸਭ ਰੱਖੇ ਆ ਤੇ ਆਪਣੇ ਗੁਟਕਾ ਸਾਹਿਬ ਜਿੱਥੇ ਪਏ ਹੁੰਦੇ ਉੱਥੇ ਅਰਦਾਸ ਕਰੀਦੀ ਆ, ਜੋਤ ਜਗਾਈ ਦੀ ਜਿੱਥੇ।
ਠੀਕ ਠੀਕ ਠੀਕ।
ਮੇਰਾ ਤੇ ਭਾਜੀ ਨਿਤਨੇਮ ਮੈਂ ਸ਼ੁਰੂ ਤੋਂ, ਮੈਨੂੰ ਤਕਰੀਬਨ ਸੱਤ ਅੱਠ ਸਾਲ ਹੀ ਹੋ ਚੱਲੇ ਆ ਤੇ ਮੈਂ ਸਵੇਰੇ ਡੇਢ ਦੋ ਘੰਟਾ ਬਾਣੀ ਪੜ੍ਹਨੀ ਪੜ੍ਹਨੀ ਹੈ।
ਅੱਛਾ ਜੀ। ਅੱਛਾ, ਡੇਢ ਦੋ ਘੰਟੇ ਬਾਣੀ ਪੜ੍ਹਨੀ।
ਜਿੱਦਾਂ ਹਾਂ, ਜਿੱਦਾਂ ਮੈਂ ਜ਼ਿਆਦਾ ਫ੍ਰੀ ਹਾਂ ਤੇ ਹੋ ਸਕਦਾ ਮੈਂ ਢਾਈ ਘੰਟੇ ਵੀ ਲੱਗ ਜਾਂਦੇ। ਮੈਂ ਉੱਦਾਂ ਮੈਂ ਪੰਜਾਂ ਬਾਣੀਆਂ ਦਾ ਨਿਤਨੇਮ ਕਰਕੇ ਉਦੋਂ ਬਾਅਦ ਸੁਖਮਨੀ ਸਾਹਿਬ ਬਾਰਾਂ ਅਸ਼ਟਪਦੀਆਂ ਕਰਦਾ।
ਅੱਛਾ ਜੀ।
ਤੇ ਜੇ ਮੈਂ ਫ੍ਰੀ ਹਾਂ ਤੇ ਫਿਰ ਮੈਂ ਹੋ ਸਕਦਾ ਵਾ ਮੈਂ ਪੂਰਾ ਸੁਖਮਨੀ ਸਾਹਿਬ ਸੰਪੂਰਨ ਕਰਕੇ ਸਹਿਜ ਪਾਠ ਵੀ ਮੈਂ ਮਤਲਬ ਕਰ ਲੈਂਦਾ। ਉੱਦਾਂ ਉਨੀ ਆਪਾਂ ਨੂੰ ਮੁਰਤਦ ਨਹੀਂ ਹੈਗੀ ਵੀ ਬਿਲਕੁਲ ਸ਼ੁੱਧ ਕਰੀਦਾ ਵੀ ਹਾਲੇ ਚਾਲੂ ਕੀਤਾ ਹੌਲੀ ਹੌਲੀ।
ਨਹੀਂ ਹੋ ਜਾਏਗਾ ਸਭ ਕੁਝ ਠੀਕ ਹੈ, ਪਰ ਮੈਂ ਜੇ ਸਹੀ ਪੁੱਛੇ ਨਾ, ਅੱਜ ਪਹਿਲੀ ਵਾਰੀ ਤੁਹਾਨੂੰ ਅੱਜ ਪਹਿਲੀ ਵਾਰੀ ਇਹ ਵੇਖਿਆ ਮੌਕਾ, ਤੁਹਾਡੇ ਦਰਸ਼ਨ ਇੱਕ ਇਹਦੇ ਚ ਵੇਖੇ ਪਹਿਲੀ ਵਾਰੀ ਮੈਂ। ਪਹਿਲਾਂ ਤੇ ਆਪਾਂ ਕਿਤੇ ਚਲੋ ਸ਼ਾਮਾਂ ਸ਼ੂਮਾਂ ਦੇ ਟਾਈਮ ਤੇ ਜਦੋਂ ਪ੍ਰੋਗਰਾਮਾਂ ਹੀ ਮਿਲਦੇ ਨੇ, ਤੇ ਮੈਂ ਸਮਝਦਾ ਵੀ ਚਲੋ ਆ ਮੰਨੀ ਭਾਈ ਹੋਣੀ ਥੋੜੇ ਹੋਰ ਉਡਾਰ ਜੇ ਆ, ਥੋੜੇ ਬਾਹਰ ਯਾਰੀਆਂ ਦੋਸਤੀਆਂ ਸੀ, ਤੇ ਤੁਸੀਂ ਥੋੜਾ ਮਸਤ ਜਿਹਾ ਵੱਖਰਾ ਰਹਿੰਦੇ ਸੀ ਤੇ।
ਨਹੀਂ, ਉਹ ਤਾਂ ਸਾਡੇ ਤਿੰਨਾਂ ਭਰਾਵਾਂ ਦਾ ਹੀ ਨੇਮ ਹੈ ਭਾਜੀ।
ਅੱਛਾ ਜੀ।
ਸਤਨਾਮ ਸਵਾਮੀ ਤੇ ਮੰਨੀ ਵੀ ਸਾਰੇ ਤਕਰੀਬਨ ਅਸੀਂ ਮਤਲਬ ਬਾਣੀ ਨੇ ਪੜ੍ਹਨੀ ਪੜ੍ਹਨੀ ਸਵੇਰੇ। ਸਾਡੇ ਗਾੜੀ ਬੱਚੇ ਮਤਲਬ ਅਹ ਮੇਰਾ ਬੱਚਾ ਤਾਂ ਨਹੀਂ ਹਾਲੇ, ਚਲੋ ਹੋਰ ਪਾਸੇ ਨਹੀਂ ਲੱਗਾ, ਗੁੜੀਆ ਲੱਗੀ ਹੈ।
ਠੀਕ ਠੀਕ। ਅੱਛਾ। ਹੂੰ।
ਤੇ ਉਹਦਾ ਬੱਚਾ ਵੀ ਗੁਰਜੋਤ ਸਿੰਘ ਹੈ, ਉਹ ਵੀ ਮਤਲਬ ਉਹਨੇ ਬਾਣੀ ਸਵੇਰੇ ਪੜ੍ਹਨੀ ਹੈ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਣਾ।
ਮੈਂ ਨਾ ਜਦੋਂ
ਸਾਡੇ ਫਾਦਰ ਤੋਂ ਹੀ ਮਤਲਬ ਸ਼ੁਰੂ ਤੋਂ ਸਮਝੋ ਵੀ ਇਹ ਮੈਨੂੰ ਗੁੜਤੀ ਮਿਲੀ ਹੈ ਜਾਂ ਕੀ ਵਿਰਾਸਤ ਚ ਮਿਲਿਆ ਵਾ। ਹਾਂਜੀ ਹਾਂਜੀ, ਉਹ ਰਿਸ਼ਤੇਦਾਰ ਹੀ ਆਪਣਾ।
ਉਹ ਰਿਸ਼ਤੇਦਾਰ ਤੇ ਮੇਰਾ ਉਹ ਪੁਰਾਣਾ ਯਾਰ ਹੈ ਸਰਪੰਚ ਦਿਲਬਾਗ ਸਿੰਘ ਸਿੱਧਵਾਂ, ਤੇ ਫਿਰ ਮੈਂ ਉਧਰ ਜਈ ਸਾਹਿਬ ਨਾਲ ਗਿਆ ਆਪਣੇ ਪਿੰਡ, ਤੇ ਮੈਂ ਗੱਡੀ ਸਿੱਧੀ ਵਾਰਤੀ ਸਰਪੰਚ ਦੇ ਘਰ। ਮਨ ਵਾਲੇ ਅੱਜ ਮੰਨੀ ਭਾਜੀ ਨਾਲ ਸਿੱਧੀ ਕਰਾਉਣੀ ਗੱਲ ਇਹਦੀ। ਉਹ ਸਰਪੰਚ ਮਾਣ ਆਪਣਾ ਕਰਦਾ ਬੜਾ, ਭਰਾ ਆਪਣਾ ਬੜਾ।
ਹਾਂਜੀ ਹਾਂਜੀ, ਬਹੁਤ ਵਧੀਆ।
ਦਿਲਬਾਗ ਸਿੰਘ ਬਹੁਤ ਵਧੀਆ ਬੰਦਾ। ਫਿਰ ਉੱਥੇ ਹਰ ਗੱਲਾਂ ਬਾਤਾਂ ਸਿੱਧੀਆਂ ਕਰਾਈਆਂ। ਉਹ ਦਿਲਬਾਗ ਸਿੰਘ ਪੁੱਛੇ, ਭਰਾਵਾ ਬਾਜ ਤੂੰ ਕਿਵੇਂ ਗਵਾਲੀਅਰ? ਮੈਂ ਪੁੱਛੋ ਸਹੀ ਆਪਣੇ ਰਿਸ਼ਤੇਦਾਰਾਂ ਨੂੰ, ਤੁਸੀਂ ਹੁਣ ਘੱਟ ਗਏ ਜੇ, ਮੈਂ ਤੇ ਜਾਂਦਾ ਹੀ ਰਹਿੰਦਾ।
ਉਹ ਘਰ ਆਏ ਨਹੀਂ ਇੱਧਰ, ਇੱਕ ਵਾਰੀ ਆਏ ਕਿਸੇ ਦੇ ਉਹਨਾਂ ਰਿਸ਼ਤੇਦਾਰ ਦੇ ਇੱਥੇ ਬਰਾਤ ਆਈ ਮੇਰੇ।
ਆ ਉਹ ਅੱਗੇ ਮੈਂ ਦੱਸਦਾ ਵੀ ਸਾਡੇ ਕਈ ਸੱਜਣ ਮਿੱਤਰਾਂ ਦੇ ਨਾ ਜਿਸ ਤਰ੍ਹਾਂ ਰਿਸ਼ਤੇਦਾਰੀਆਂ 'ਚ ਹੁੰਦੀਆਂ ਨਾ, ਜਿਸ ਤਰ੍ਹਾਂ ਹੁਣ ਮੈਂ ਕਿਸੇ ਦੇ ਘਰ ਪ੍ਰੋਗਰਾਮ ਕਰਦਾ ਤੇ ਮੁੰਡੇ ਦੇ ਮਾਮੇ, ਭੂਆ, ਫੁੱਫੜ, ਮਾਸੀ, ਜੋ ਆਪਣੀ ਰਿਸ਼ਤੇਦਾਰੀ ਹੁੰਦੀ ਸਾਰੀ, ਉਹ ਮੇਰੀ ਸਾਰੀ ਉਸੇ ਤਰ੍ਹਾਂ ਬਣੀ ਹੁੰਦੀ ਆ।
ਹਾਂਜੀ,
ਤੇ ਸਗੋਂ ਜਿਹੜੇ ਆਪਣੇ ਉਹਦੇ ਅਸਲੀ ਕੋਈ ਰਿਸ਼ਤੇਦਾਰ, ਇਸ ਤਰ੍ਹਾਂ ਮੰਨ ਲਓ ਕੋਈ ਵੀ ਯਾਰ ਦੋਸਤ ਆ, ਉਹਦੇ ਮਾਮੇ ਭੂਆ ਉਹ ਸਾਰੇ ਰੁੱਸਦੇ ਆ, ਸਾਡੇ ਆਪ ਰੁੱਸੇ ਫਿਰਦੇ ਆ, ਤੇ ਉਹ ਉਹ ਸਾਰੇ ਚੱਲਦਾ।
ਉਹ ਤੇ ਹੁਣ ਸਾਰੇ ਪਰਿਵਾਰਾਂ 'ਚ ਚੱਲਦਾ।
ਤੇ ਮੈਂ ਹੁਣ ਨਿਊਟਰਲ ਜਿਹਾ ਬੰਦਾ, ਤੇ ਮੈਨੂੰ ਤੇ ਉਸੇ ਹਿਸਾਬ ਨਾਲ ਭੂਆ, ਮਾਸੀਆਂ, ਮਾਮੇ ਉਸੇ ਤਰ੍ਹਾਂ ਹੀ ਯਾਰਾ ਹੀ ਬਣੇ ਆ, ਉਹ ਉਹ ਸਾਰੇ ਪ੍ਰੋਗਰਾਮਾਂ ਵਾਲੇ ਨੇ ਉਸੇ ਹਿਸਾਬ ਨਾਲ ਮਿਲਣਾ। ਤੇ ਉਹ ਤਾਂ ਮੈਂ ਆਖਿਆ, ਮੈਂ ਕਿਹਾ ਦਿਲਬਾਗ ਸਿੰਘ ਜੀ ਤੁਸੀਂ ਘੱਟ ਗਏ ਜੇ, ਮੈਂ ਤੇ ਜਾਂਦਾ ਹੀ ਰਹਿੰਦਾ। ਕਹਿੰਦੇ ਨਹੀਂ ਚੱਲਾਂ ਕਿਤੇ
ਨਹੀਂ, ਉਹ ਸਾਡੇ ਕੋਲ ਨਹੀਂ ਆਏ, ਉਹ ਇੱਕ ਵਾਰੀ ਬਰਾਤੇ ਆਏ ਇੱਥੇ ਉਹਨਾਂ ਦੇ ਇੱਕ ਰਿਸ਼ਤੇਦਾਰ ਦੀ ਬਰਾਤ।
ਆ ਬਰਾਤੇ। ਉਹ ਤਰ੍ਹਾਂ ਤੁਹਾਡੇ ਤਾਲਮੇਲ ਚੰਡੀਗੜ੍ਹ ਦੇ ਨਹੀਂ ਹੁੰਦੇ ਜ਼ਿਆਦੇ?
ਹਾਂਜੀ, ਸਾਡੇ ਉਹ ਤਾਂ ਉਹ ਚੰਡੀਗੜ੍ਹ ਵਿਆਹਾਂ ਦੇ ਉੱਥੇ ਹੁੰਦੇ ਸਾਰੇ।
ਹਾਂ, ਉੱਥੇ ਮਿਲਦੇ ਰਹਿੰਦੇ। ਚਲੋ ਆਓਗੇ ਐਤਕੀ ਤੁਹਾਨੂੰ ਮਿਲਾਵਾਂਗੇ ਦਿਲਬਾਗ ਸਿੰਘ ਨਾਲ ਪਾਵਾਂਗੇ। ਲਓ ਜੀ, ਪਹੁੰਚ ਚੱਲੇ ਆਪਾਂ ਜੀ।
ਉਹ ਪੁਰਾਣੀਆਂ ਯਾਦਾਂ ਤੁਹਾਡੇ ਇੱਥੇ ਡੇਅਰੀ ਦੇ ਡਰੋਨ ਉਡਾਉਂਦੇ।
ਹਾਂਜੀ, ਅੱਛਾ ਉਹ
ਮੈਂ ਉਹ ਪੁਰਾਣੀਆਂ ਯਾਦਾਂ ਤੁਹਾਡੀਆਂ ਇੱਥੇ ਤੁਸੀਂ ਡੇਅਰੀ ਦੇ ਉੱਪਰ ਸ਼ੈੱਡਾਂ ਤੇ ਡਰੋਨ ਉਡਾਉਂਦੇ ਸੀ।
ਅੱਛਾ ਅੱਛਾ ਹਾਂ, ਹੁਣ ਡੇਅਰੀ ਦੇ, ਬਿਲਕੁਲ ਬਿਲਕੁਲ। ਤੇ ਆਪਣੇ ਗੁਰਦੁਆਰਾ ਸਾਹਿਬਾਂ ਦੇ ਤੇ ਦਰਸ਼ਨ ਹੋਣੇ ਸ਼ੁਰੂ ਹੋ ਗਏ ਆਪਾਂ ਨੂੰ। ਤੇ ਫਾਰਮ ਆਪਣਾ ਗੁਰਦੁਆਰੇ ਦੇ ਲਾਗੋਂ ਨਿਕਲੀ ਹੈ ਨਾ ਉਹ?
ਹਾਂਜੀ, ਨਾਲ ਨਾਲ ਆ ਸਾਹਮਣੇ
ਬਿਲਕੁਲ ਨਾਲ ਪਿਆ, ਮੈਨੂੰ ਯਾਦ ਹੈ, ਬਾਰਾਂ ਸਾਲ ਤੇ ਹੋ ਗਏ ਆ, ਤੇ ਮੁੜ ਕੇ ਇੱਕ ਦੋ ਵਾਰੀ ਚੱਕਰ ਲੱਗੇ ਬਾਅਦ ਚ ਵੀ। ਆ ਹਾਂ, ਉਦੋਂ ਆਪਣਾ ਕਿਹਦਾ ਮੱਥਾ ਇੱਥੋਂ ਕਿਹਦਾ ਟਕਾਇਆ ਸੀ ਆਪਾਂ? ਆ ਵਿੱਕੀ, ਵਿੱਕੀ ਦਾ ਕਿ ਸਿੰਮੀ ਦਾ?
ਸਿੰਮੀ ਦੇ ਵਿੱਚ। ਸਿੰਮੀ ਦਾ ਵੀ ਵਿੱਕੀ ਦਾ ਵੀ ਦੋਵਾਂ।
ਵਿੱਕੀ ਦਾ, ਦੋਨਾਂ ਦੇ ਇੱਥੇ ਟਕਾਇਆ। ਹਾਂ, ਮੈਨੂੰ ਇੱਥੇ ਭੁਲੇਖਾ ਬੜਾ ਪੈਂਦਾ, ਕਦੀ ਮੈਂ ਗਵਾਲੀਅਰ ਗਾੜੀ ਸਮਝ ਲੈਣਾ, ਕਦੀ ਹੁੰਦਾ ਪਿੱਛੇ ਆ, ਕਦੀ ਪਿੱਛੇ ਸਮਝ ਲੈਣਾ ਹੁੰਦਾ ਅੱਗੇ ਆ।
ਸਿੰਮੀ ਦੀ ਤੇ ਬਰਾਤ ਇੱਥੋਂ ਗਈ ਨਹੀਂ, ਗਵਾਲੀਅਰ ਪਿੱਛੇ ਅੱਗੇ ਡਬਰਾ, ਉਦੋਂ ਅੱਗੇ ਝਾਂਸੀ ਹੈ।
ਅੱਛਾ, ਝਾਂਸੀ, ਝਾਂਸੀ ਦੀ ਰਾਣੀ ਕਿੱਥੋਂ ਦੀ ਹੋਈ ਹੈ?
ਹਾਂਜੀ ਹਾਂਜੀ,
ਅੱਛਾ, ਝਾਂਸੀ ਦੀ ਰਾਣੀ ਵੀ ਇੱਥੋਂ ਦੀ ਹੈ।
ਉਹ ਅੱਗੇ ਇੱਥੋਂ ਤਕਰੀਬਨ ਸੱਤਰ ਕਿਲੋਮੀਟਰ ਅੱਗੇ ਪੈਂਦਾ ਸ਼ਹਿਰ।
ਕੁਛ ਵੀ ਨਹੀਂ ਇੱਥੇ ਸੱਤਰ, ਇੱਥੇ ਤੇ ਦੋ ਸੌ ਕਿਲੋਮੀਟਰ ਵੀਹ ਮਿੰਟਾਂ ਚ ਚੱਲੀਦਾ। ਤੇ ਆਪਣੇ ਗੁਰਦੁਆਰਾ ਸਾਹਿਬ ਆਉਣ ਦੇ ਦਰਸ਼ਨ ਕਰੋ ਜੀ। ਸਰਦਾਰ ਸਾਹਿਬ ਉਹਨਾਂ ਨੇ ਆਪਣਾ ਇੱਥੇ ਗੁਰਦੁਆਰਾ ਤਿਆਰ ਕੀਤਾ ਜੀ।
ਲਓ ਜੀ। ਕਰਤੀ ਗੱਡੀ ਫਾਰਮ ਸਾਲ ਬਾਰਾਂ ਚ ਆਏ ਹਾਂ। ਅੱਜ ਤੇਰਾਂ ਸਾਢੇ ਤੇਰਾਂ ਤੇਰਾਂ ਸਾਢੇ ਤੇਰਾਂ ਸਾਲ ਹੋ ਗਏ। ਧੀਮਾਨ ਦਾ ਪ੍ਰੋਗਰਾਮ ਕੀਤਾ ਸੀ ਜੀ ਪਹਿਲਾ। ਨਛੱਤਰ ਗਿੱਲ ਸਿੰਗਰ ਆਇਆ ਸੀ ਸਾਡੇ ਨਾਲ ਤੇ BAAZ Studio book ਕੀਤਾ ਹੈ। ਬੁੱਕ ਕਾਹਦਾ ਕੀਤਾ ਹੈ? ਭਰਾ ਹੀ ਸਾਡੇ ਕਿ ਅਸੀਂ ਆਉਣਾ ਹੀ ਆਉਣਾ ਹੈ। ਅਹ ਨਛੱਤਰ ਗਿੱਲ ਸਿੰਗਰ ਨੂੰ ਤੁਸੀਂ ਆਮ ਹੀ ਸੁਣਦੇ ਰਹਿੰਦੇ ਹੋ। ਗੁੱਸਾ ਨਾ ਕਰੀ, ਤੈਨੂੰ ਪਿੱਛੋਂ ਆਵਾਜ਼ ਮਾਰੀ ਹੈ ਤੇ ਪਿੱਛੋਂ ਆਵਾਜ਼ਾਂ ਮਾਰਦਾ ਮਾਰਦਾ ਇੱਕ ਹੋਰ ਹੀ ਆਵਾਜ਼ਾਂ ਹੀ ਕਢਾਉਣ ਲੱਗ ਪਿਆ ਲੋਕਾਂ ਦੀਆਂ। ਪਿੰਡ ਸਾਰਾ ਉੱਜੜ ਗਿਆ ਤੇ ਉਹ ਹੋ ਗਿਆ। ਉਹ ਜਦੋਂ ਕੋਈ ਉਹ ਗਾਣਾ ਉਹ ਜਿਹਾ ਲੱਗ ਜਾਂਦਾ ਜਾਂ ਕੋਈ ਹਾਦਸਾ ਹੋ ਜਾਂਦਾ, ਸਭ ਤੋਂ ਪਹਿਲਾਂ ਨਛੱਤਰ ਗਿੱਲ ਦਾ ਗਾਣਾ ਲੱਗਾ ਹੁੰਦਾ।
ਹਾਂਜੀ।
ਉਹ ਵੀ ਆ, ਉਹ ਆਪ ਆਂਦਾ ਤੇ ਆਂਦਾ ਮੈਂ ਕਾਹਤੋਂ ਗਾਣਾ ਬਣਾ ਬੈਠਾ ਵੀ ਜਦੋਂ ਮਰੇ ਤੇ ਲੱਗਦਾ ਹੁੰਦਾ, ਜਦੋਂ ਕੁੜੀ ਕੋਈ ਹਾਦਸਾ ਹੁੰਦਾ ਮੇਰਾ ਗਾਣਾ ਲਾ ਲੈਂਦੇ। ਆਂਦਾ ਵੀ ਮਸ਼ਹੂਰ ਤੇ ਬਹੁਤ ਹੋ ਗਿਆ, ਪਰ ਮੈਨੂੰ ਦੁੱਖ ਜਿਹਾ ਵੀ ਆਉਂਦਾ ਵੀ ਮੇਰਾ ਗਾਣਾ ਕਾਹਤੇ ਲੱਗ ਜਾਂਦਾ।
ਆਪਾਂ ਫਾਰਮ ਤੇ ਜਾਣਾ ਪਹਿਲਾਂ ਜਾਂ ਕਿ?
ਨਹੀਂ, ਇੱਥੇ ਆਪਾਂ ਘਰ ਚੱਲੀਏ ਪਹਿਲਾਂ। ਆਪਾਂ ਪਹਿਲਾਂ ਚੱਲੀਏ ਗਿੱਲ ਫਾਰਮ ਦੇ ਅੰਦਰ ਐਂਟਰੀ। ਹੈਂ, ਸਰਪੰਚ ਵੀ ਲਿਖਿਆ ਸੀ ਸਾਡਾ ਸਤਨਾਮ ਸੌ ਸਰਪੰਚ ਵੀ ਇੱਥੇ ਕਿਤੇ ਦਰਸ਼ਨ ਹੋਣਗੇ। ਸਤਨਾਮ ਸੌ ਇੱਥੇ ਨੇ?
ਹਾਂਜੀ, ਖੇਤਾਂ 'ਚ ਹੋਣੇ, ਇੱਥੇ ਗਏ ਹੋਣੇ ਫਾਰਮ ਤੇ ਹੋਣੇ ਉੱਥੇ।
ਅੱਛਾ ਅੱਛਾ, ਇੱਥੇ ਕਰਾਂ ਮਾੜਾ ਜਿਹਾ ਯਾਦਾਂ ਤਾਜ਼ੀਆਂ ਕਰ ਲਈਏ ਜਿੱਥੇ ਆਪਾਂ ਪਹਿਲੇ ਟਾਈਮ ਤੇ ਆਏ ਆ। ਲਓ ਇੱਧਰ ਨੂੰ ਘੁਮਾ ਦਿਓ ਪਰਾਂ ਨੂੰ ਵੀ, ਇੱਧਰ ਲਾ ਦਿਓ ਪਾਸੇ ਗੱਡੀ, ਉੱਤਰ ਕੇ ਵਿਖਾ ਲੈਣਾ। ਉਹ ਕੜਾਇਆ ਏਡਾ ਤਾੜ ਜ਼ਿਆਦਾ ਚਾੜਿਆ ਜੇ।
ਇਹ ਵੰਡ ਦਾ ਜੀ।
ਇਹ
ਦਲੀਆ ਜਿਹੜਾ ਇਹਨਾਂ ਕੇ ਪਾਈਦਾ ਸਿਆਲ ਦੇ ਵਿੱਚ ਡੰਗਰਾਂ ਨੂੰ।
ਅੱਛਾ ਅੱਛਾ, ਆਜੋ। ਲਓ।